ਸ਼੍ਰੀ ਰਾਮ ਲੱਲਾ ਦੀ ਮੂਰਤੀ ਨੂੰ ਪ੍ਰਾਣ ਪ੍ਰਤਿਸ਼ਠਾ ਦੇਣ ਲਈ 22 ਤਰੀਕ ਨੂੰ ਅਯੋਧਿਆ 'ਚ ਸਮਾਗਮ ਹੋ ਰਿਹਾ ਹੈ। ਦੁਰਗਿਆਣਾ ਮੰਦਿਰ ਕਮੇਟੀ ਵੱਲੋਂ ਵੀ ਲੰਗਰ ਸੇਵਾ ਉੱਥੇ ਨਿਰੰਤਰ ਜਾਰੀ ਹੈ। ਇੱਕ ਜੱਥਾ ਅਯੋਧਿਆ ਲਈ ਰਵਾਨਾ ਹੋ ਰਿਹਾ ਲੰਗਰ ਸਮਿਤੀ ਵੱਲੋਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦੁਰਗਿਆਣਾ ਤੀਰਥ ਵੱਲੋਂ ਇਹ ਜੱਥਾ ਰਵਾਨਾ ਹੋ ਰਿਹਾ ਹੈ। ਅਸੀਂ ਗੱਲ ਕਰਨੇ ਆ ਕਿ ਕਿਸ ਤਰ੍ਹਾਂ ਦਾ ਪ੍ਰੋਗਰਾਮ ਹੈ। ਦੇਵਾ ਜੀ, ਜਿਹੜਾ ਪ੍ਰੋਗਰਾਮ ਜੱਥਾ ਜਾ ਰਿਹਾ ਹੈ ਲੰਗਰ ਸੇਵਾ ਲਈ, ਅਯੋਧਿਆ ਦੇ ਵਿੱਚ ਭਵਯ ਸਮਾਗਮ ਹੋ ਰਿਹਾ, ਤੇ ਇੱਥੋਂ ਜਾ ਰਿਹਾ ਜੱਥਾ, ਕਿੰਨੇ ਮੈਂਬਰ ਨੇ, ਕਦੋਂ ਜਾ ਰਿਹਾ, ਕਿ ਕਦੋਂ ਆਏਗਾ?
ਹੁਣ ਜਾ ਰਿਹਾ ਜੀ ਲੰਗਰ ਸੇਵਾ ਵਾਸਤੇ। ਅੱਗੇ ਤਿੰਨ ਜੱਥੇ ਚੱਲ ਚੁੱਕੇ ਨੇ, ਇਹ ਤੀਸਰਾ ਜੱਥਾ ਜਾ ਰਿਹਾ ਹੈ। ਔਰ ਲੰਗਰ ਸੇਵਾ ਦੀ महान हमारा तीर्थ है जो दुर्गियाना टेम्पल अमृतसर हिंदुस्तान में एक ही है और इसके माध्यम से ये सारे सहयोगी जा रहे हैं लंगर की सेवा करने के लिए। इसमें पहली बार मौका अयोध्या में मिला है इनको लंगर बरताने का। और घर घर में राम, घर घर में राम, जय श्री राम।
ਜੈ ਸ਼੍ਰੀ ਰਾਮ। ਰਾਮ ਮੰਦਿਰ ਲਈ ਤੁਸੀਂ ਜਾ ਰਹੇ ਹੋ, ਲੰਗਰ ਸੇਵਾ ਹੈ ਦੁਰਗਿਆਣਾ ਤੀਰਥ ਵੱਲੋਂ ਮਿਲੀ ਹੋਈ ਹੈ, ਤੀਸਰਾ ਜੱਥਾ ਜਾ ਰਿਹਾ।
ਸ਼੍ਰੀ ਦੁਰਗਿਆਣਾ ਤੀਰਥ ਕਮੇਟੀ ਨੂੰ ਅਯੋਧਿਆ ਦੇ ਵਿੱਚ ਲੰਗਰ ਲਾਉਣ ਦਾ ਅਵਸਰ ਮਿਲਿਆ ਔਰ ਅੱਜ ਤੀਸਰਾ ਜੱਥਾ ਜਾ ਰਿਹਾ, ਜਿਸ ਵਿੱਚ ਲਗਭਗ 40 ਦੀ ਸੰਖਿਆ ਦੇ ਵਿੱਚ ਭਗਤਜਨ ਜਾ ਰਹੇ ਨੇ। ਕੋਈ ਦਿੱਲੀੋਂ, ਬੈਂਗਲੁਰੂ ਤੋਂ ਆਪਣੇ ਸੰਤ ਵੀ ਜਾ ਰਹੇ ਨੇ ਔਰ ਸੰਤਾਂ ਦੇ ਮਾਧਿਅਮ ਦੇ ਨਾਲ ਸਾਡੀ ਸ਼ਾਰਦਾ ਮਹੇਸ਼ਵਰੀ ਜੀ ਦੇ ਨੇਤਰਤਵ ਦੇ ਵਿੱਚ ਉਹਨਾਂ ਨੇ ਰਵਾਨਗੀ ਕਰਨੀ ਹੈ ਔਰ ਮੇਰੇ ਸਾਨਿਧਿ ਦੇ ਵਿੱਚ ਜਾ ਰਿਹਾ। ਸੰਜੀਵ ਖੰਨਾ ਚੇਅਰਮੈਨ ਸੰਕੀਰਤਨ ਦੇ ਮਾਧਿਅਮ ਦੇ ਨਾਲ ਕਾਰਜਕ੍ਰਮ ਹੋ ਰਿਹਾ ਔਰ ਸਾਡੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਲక్ష్ਮੀਕਾਂਤ ਚਾਵਲਾ ਜੀ, ਅਰੁਣ ਖੰਨਾ ਜੀ ਮਹਾਮੰਤਰੀ, ਅਨਿਲ ਜੀ ਮੈਨੇਜਰ ਔਰ ਸਾਰੇ ਸਾਥੀ ਉੱਥੇ ਵਿਸ਼ਰਾਮਤ ਕਰ ਗਏ ਹੈ ਔਰ ਸਾਡਾ ਜੱਥਾ ਉੱਥੇ ਸਵਾ ਮਹੀਨੇ ਦਾ ਕੰਮ ਕਰੇਗਾ ਔਰ ਬੜੀ ਉਤਸ਼ਾਹ ਦੇ ਨਾਲ ਲੋਕਾਂ ਨੇ ਇਹਦੇ ਵਿੱਚ ਸਹਿਯੋਗ ਕੀਤਾ ਵਾ। ਉਹ ਤੁਹਾਡੇ ਟੀਵੀ ਚੈਨਲ ਦੇ ਮਾਧਿਅਮ ਨਾਲ ਦੂਰ ਦੂਰ ਤੱਕ ਗੱਲਬਾਤ ਗਈ ਹੈ, ਪੇਪਰ ਦੇ ਮਾਧਿਅਮ ਨਾਲ ਵੀ ਗਈ ਹੈ, ਉਹ ਸਾਰੀਆਂ ਮੀਡੀਆ ਦੇ ਵੱਲ ਲੱਗੀ ਹੋਈ ਹੈ, ਸਾਰਾ ਵਿਸ਼ਵ ਲੱਗਾ ਹੋਇਆ ਹੈ ਔਰ ਰਾਮਮਈ ਹੋ ਗਿਆ। ਔਰ ਅੱਜ ਇਹ ਜੱਥਾ ਜਾ ਰਿਹਾ ਹੈ, ਲੋਕਾਂ ਨੂੰ ਡਰ ਹੈ ਪਹੁੰਚਾਂਗੇ ਨਹੀਂ ਪਹੁੰਚਾਂਗੇ, ਪਰ ਰਾਮ ਜੀ ਨੇ ਬੁਲਾਇਆ। ਇਹੋ ਜਿਹੇ ਵਿੱਚ ਲੋਕ ਹੈਗੇ ਆ ਜਿਨ੍ਹਾਂ ਨੇ ਮਿੰਟ ਦੇ ਹੁਣੇ ਟਾਈਮ ਬਣਿਆ ਤੇ ਹੁਣੇ ਟਿਕਟ ਲੈ ਲਈ ਹੈ। ਔਰ ਮੈਂ ਕਹਾਂਗਾ ਕਿ 22 ਤਰੀਕ ਨੂੰ ਬੜੀ ਧੂਮਧਾਮ ਦੇ ਨਾਮ ਨਾਲ ਦੀਪਮਾਲਾ ਕੀਤੀ ਜਾਵੇ, ਪ੍ਰਸ਼ਾਦ ਵੰਡੇ ਜਾਣ। 12:30 ਵਜੇ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ, ਉਹਦਾ ਦੁਰਗਿਆਣਾ ਦੇ ਵਿੱਚ ਵੀ ਲਾਈਵ ਕਾਰਜਕ੍ਰਮ ਪ੍ਰਸਤੁਤ ਕੀਤਾ ਜਾਏਗਾ। ਸ਼ਾਮ ਨੂੰ ਦੀਪਮਾਲਾ ਕੀਤੀ ਜਾਏ, ਅਸ਼ਟਪਦੀ ਚਲਾਓ, ਆਪਣੇ ਬੱਚਿਆਂ ਨੂੰ ਦੱਸੋ। ਮੈਂ ਸਮਝਾਂਗਾ ਕਿ ਇਹ ਸਾਡੇ ਜੋ ਰਾਜਾ ਹੈ ਮੋਦੀ ਜੀ ਸਾਡੇ ਰਾਜਾ ਹੈ, ਉਹ ਇਹੋ ਜਿਹੇ ਸੰਤ ਆ ਗਏ ਹੈ, ਸੰਤ ਹੀ ਸਮਝਾਂਗੇ ਅਸੀਂ, ਆਪਾਂ ਕਵਾਂਗੇ ਇਹਨਾਂ ਨੂੰ। ਔਰ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਸੁਧਾਰ ਹੋਣ ਵਾਲਾ ਹੈ। ਇਸ ਕਰਕੇ ਮੈਂ ਸਭ ਦੇਸ਼ ਪ੍ਰੇਮੀਆਂ ਨੂੰ, ਭਗਤ ਪ੍ਰੇਮੀਆਂ ਨੂੰ ਇਹੀਓ ਆਹਵਾਨ ਕਰਾਂਗਾ ਕਿ ਰਾਮ ਜਨਮ ਭੂਮੀ ਦਾ ਉਤਸਵ ਬੜੀ ਧੂਮਧਾਮ ਨਾਲ ਮਨਾਓ, ਦੀਪਮਾਲਾ ਕਰੋ, ਜੈਕਾਰੇ ਲਾਓ, ਜੈਕਾਰਾ ਵੀਰ ਬਜਰੰਗੇ।
ਹਾਂਜੀ ਸਰ।
ਹਾਂਜੀ, ਸਾਰਿਆਂ ਨੂੰ ਭਗਵਾਨ ਰਾਮ ਜੀ ਸਥਾਪਨ ਹੋਣ ਜਾ ਰਹੇ ਨੇ, ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ। ਸ਼੍ਰੀ ਦੁਰਗਿਆਣਾ ਤੀਰਥ ਵੱਲੋਂ ਲੰਗਰ ਲੈ ਕੇ ਜਾ ਰਹੇ ਆ ਜੋ ਕਿ 1.5 ਮਹੀਨੇ ਲਗਾਤਾਰ ਰਹੇਗਾ। ਸ਼੍ਰੀ ਦੁਰਗਿਆਣਾ ਕਮੇਟੀ ਦੇ ਨਾਲ ਸਾਰੇ ਅੰਮ੍ਰਿਤਸਰ ਵਾਸੀ ਇਸ ਦਾ ਸਹਿਯੋਗ ਕਰ ਰਹੇ ਨੇ। ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ, ਸਭ ਨੂੰ ਬਹੁਤ ਬਹੁਤ ਮੰਗਲ ਕਾਮਨਾਵਾਂ। ਜੈ ਸ਼੍ਰੀ ਰਾਮ।
ਉਤਸ਼ਾਹ ਹੈ ਅੰਮ੍ਰਿਤਸਰ ਵਾਸੀਆਂ ਨੂੰ ਕਿ ਅਯੋਧਿਆ ਦੀ ਪਾਵਨ ਧਰਤੀ ਤੇ ਰਾਮ ਮੰਦਿਰ ਦਾ ਨਿਰਮਾਣ ਹੋਇਆ ਹੈ। ਉਸ ਮੰਦਿਰ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ ਰਾਮ ਲੱਲਾ ਦੀ, 22 ਤਰੀਕ ਨੂੰ ਸਮਾਗਮ ਹੈ। ਅਯੋਧਿਆ ਨੂੰ ਇਹ ਦੁਰਗਿਆਣਾ ਤੀਰਥ ਨੂੰ ਇਹ ਮੌਕਾ ਮਿਲਿਆ ਸੀਗਾ ਕਿ ਉੱਥੇ ਲੰਗਰ ਸੇਵਾ ਨਿਭਾਉਣ ਦਾ। ਇਹ ਤੀਸਰਾ ਜੱਥਾ ਅੱਜ ਟ੍ਰੇਨ ਰਾਹੀਂ ਇੱਥੋਂ ਰਵਾਨਾ ਹੋ ਰਿਹਾ ਅੰਮ੍ਰਿਤਸਰ ਤੋਂ। ਇਹ ਉੱਥੇ 1.5 ਮਹੀਨੇ ਤੱਕ ਲੰਗਰ ਲਗਾਏਗਾ। ਇਸੇ ਤਰ੍ਹਾਂ ਹੀ ਇਹ ਜੱਥੇ ਅੰਮ੍ਰਿਤਸਰ ਤੋਂ ਦੁਰਗਿਆਣਾ ਤੀਰਥ ਵੱਲੋਂ ਜਾਂਦੇ ਰਹਿਣਗੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera TV, Amritsar.